ਰਾਰਾ ਰਸ ਨਿਰਸ ਕਰ ਜਾਣਿਆ, ਹੋਏ ਨਿਰਸ ਸੋ ਰਸ ਪਹਿਚਾਨਿਆ।
ਰਾਰਾ ਰਸ ਨਿਰਸ ਕਰ ਜਾਣੇ।
ਨਿਰਸ ਕਰ ਜਾਣਿਆ,
ਜਿਹੜਾ ਇਸ ਵਕਤ ਰਸ ਹੈ ਤੈਨੂੰ ਮਾਇਆ ਦਾ, ਐਕਚੁਅਲੀ ਮਾਇਆ ਜ਼ਹਿਰ ਹੈ, ਬਿਖ ਹੈ, ਪਰ ਤੈਨੂੰ ਮਿੱਠੀ ਲੱਗਦੀ ਹੈ। ਅੰਮ੍ਰਿਤ ਕੌੜਾ, ਵਿਖਿਆ ਮਿੱਠੀ, ਵਿਖਿਆ ਦੇ ਰਸ ਜਿਹੜੇ ਮਿੱਠੇ ਲੱਗਦੇ ਨੇ ਤੈਨੂੰ, ਇਹ ਤੇਰੇ ਵਾਸਤੇ ਰਸ ਬਣੇ ਹੋਏ ਨੇ। ਜੇ ਤੂੰ ਗਿਆਨਵਾਨ ਹੈ, ਤੈਨੂੰ ਪਤਾ ਵੀ ਨਾਲੇ ਜਾਣਦਾ ਵੀ ਇਹ ਮਾਇਆ ਵਿਖਿਆ, ਇਹਨੂੰ ਵਿਖਿਆ ਮੰਨਦਾ, ਕਹਿਣਾ ਸੁਣਿਆ ਹੋਇਆ, ਸਮਝਿਆ ਹੋਇਆ, ਪ੍ਰਚਾਰ ਕਰਦਾ, ਫਿਰ ਇਹਨੂੰ ਨਿਰਸ ਕਿਉਂ ਨਹੀਂ ਕਰਦਾ? ਵਿਖਿਆ ਤੋਂ ਮੂੰਹ ਕਾਹਦੇ ਨਹੀਂ ਮੋੜਦਾ? ਇਹਨੂੰ ਨਿਰਸ ਕਰਕੇ ਜੇ ਜਾਣ ਲੇਗਾ ਫਿਰ ਗੱਲ ਬਣਨੀ ਹੈ। ਨਿਰਾਸ਼ ਕਰਕੇ ਅਜੇ ਤੱਕ ਜਾਣਿਆ ਨਹੀਂ, ਇਹਨੂੰ ਨਿਰਾਸ਼ ਕਰਕੇ ਮੰਨ। ਇਹ ਰਸ ਨਹੀਂ ਠੀਕ ਹਨ, ਇਹ ਮਾਇਆ ਦੇ ਰਸ ਨਹੀਂ ਜਿਹੜੇ ਤੈਨੂੰ ਜਾਣ ਨਹੀਂ ਦਿੰਦੇ। ਇੱਥੇ ਰਸ ਸਰੀਰ ਕੇ ਕਹਿ ਘਟ ਬ੍ਰਹਮ ਨਿਵਾਸ, ਨਾਮ ਨਿਵਾਸ। ਨਾਮ ਦਾ ਨਿਵਾਸ ਕਿੱਥੇ ਹੋਣਾ? ਨਾਮ ਦਾ ਰਸ ਕਿੱਥੋਂ ਹੋਣਾ? ਤੂੰ ਤਾਂ ਸਰੀਰ ਦੇ ਰਸੇ ਤੇਰੇ ਇੰਨੇ ਨੇ, ਇਹ ਸਰੀਰ ਦੇ ਰਸ ਨੇ ਸਾਰੇ। ਜੇ ਇਹਨਾਂ ਨੂੰ ਨਿਰਾਸ਼ ਕਰਕੇ ਮੰਨ ਲੇਗਾ, ਹੋਏ ਨਿਰਾਸ਼,
ਹੋਏ ਨਿਰਸ ਸੋ ਰਸ ਪਹਿਚਾਨਿਆ।
ਜਿੱਦਣ ਮਾਇਆ ਦੇ ਰਸਾਂ ਤੋਂ ਮੂੰਹ ਮੁੜ ਗਿਆ, ਕੌੜੇ ਲੱਗਣ ਲੱਗੇ, ਸੱਚ ਉਦਣ ਮਿੱਠਾ ਲੱਗੂਗਾ। ਜਿੰਨਾ ਚਿਰ ਮਾਇਆ ਦੇ ਰਸ ਕੌੜ, ਇਹ ਨਹੀਂ ਹੈ ਵੀ ਮਾਇਆ ਇਹ ਰਸ ਪਹਿਲਾਂ ਮਿੱਠਾ ਲੱਗੇ ਤੇ ਦੂਏ ਫਿਰ ਕੌੜੇ ਲੱਗਣਗੇ, ਗੱਲ ਗਲਤ ਹੈ। ਅਸੀਂ ਇਹ ਕੀਤਾ ਵੀ ਇਹ ਰਸ ਪਹਿਲਾਂ ਮਿੱਠਾ ਲੱਗ ਜਾਵੇ, ਉਹ ਆਪੇ ਛੁੱਟ ਜਾਣ, ਗੱਲ ਗਲਤ ਹੈ ਬਿਲਕੁਲ। ਉਹ ਪਹਿਲਾਂ ਤਿਆਗਣੇ ਪੈਣਗੇ ਕੌੜੇ। ਉਹ ਜਿੱਦਣ ਕੌੜੇ ਲੱਗਣ ਲੱਗ ਗਏ ਉਦਣ ਉਹ ਮਿੱਠਾ ਲੱਗੂ, ਵਰਨਾ ਮਿੱਠਾ ਲੱਗਣਾ ਹੀ ਨਹੀਂ। ਇੱਥੇ ਇਹ ਗੱਲ ਹੈ, ਸ਼ਰਤ ਇਹ ਹੈ, ਪ੍ਰੈਕਟੀਕਲ ਜੋ ਆਈ ਹੋਈ ਹੈ ਗੱਲ,
ਸ਼ਰਤ ਇਹ ਵੀ
ਹੋਏ ਨਿਰਸ
ਇਹ ਪ੍ਰੈਕਟੀਕਲ ਜੋ ਆਈ ਹੋਈ ਹੈ ਵੀ ਐ ਤਬਦੀਲੀ ਹੋਈ ਹੈ ਮੇਰੇ ਅੰਦਰ। ਪਹਿਲਾਂ ਮੈਨੂੰ ਇਹ ਕੌੜੇ ਲੱਗੇ ਨੇ, ਜੇ ਕੌੜੇ ਨਾ ਲੱਗਦੇ ਕਬੀਰ ਨੂੰ, ਜਦੋਂ ਕਹਿੰਦੇ ਤੇ ਰਿੱਧੀਆਂ ਸਿੱਧੀਆਂ ਨੇ ਮੰਨ ਨਾ ਲੈਂਦਾ, ਲੈ ਨਾ ਲੈਂਦਾ ਰਿੱਧੀਆਂ ਸਿੱਧੀਆਂ। ਨਾਮ ਦੇ ਬਦਲੇ ਜਿਹੜਾ ਅੜ ਜੂਗਾ ਵੀ ਨਾਮ ਹੀ ਚਾਹੀਦਾ, ਹੋਰ ਕੁਝ ਨਹੀਂ ਚਾਹੀਦਾ, ਉਹਨੂੰ ਇਹ ਨਾਮ ਮਿਲਦਾ। ਸੰਤੋਖੀਆਂ ਨੂੰ ਮਿਲਦਾ, ਸੱਚ ਮਿਲਿਆ
ਸੰਤੋਖ ਨਹੀਂ
ਸੰਤੋਖੀਆਂ
ਫਿਰ ਸੋਫੀਆਂ ਸੋਫੀਆਂ ਜੀ।
ਸੰਤੋਖੀਆਂ,
ਸੋਫੀਆਂ।
ਸੋਫੀਆਂ ਵੀ ਸੰਤੋਖੀ ਜਿਨ ਸੱਚੋ ਸੱਚ ਧਿਆਇਆ।
ਉਹਨੇ ਮੰਦੇ ਪੈਰ ਨਾ ਰੱਖੇ, ਉਹਨੇ ਕਰ ਸੁਕ੍ਰਿਤ ਧਰਮ ਕਮਾਇਆ।
ਸੋਫੀ ਫਿਰ ਸੰਤੋਖੀਆਂ ਦੀ ਸੈਂਸ 'ਚ ਹੀ ਹੋਣਾ ਜੀ।
ਹਾਂ,
ਸੋਫੀ ਦੇ ਅਰਥ ਉੱਤੇ ਫਿਰ ਸੰਤੋਖੀ।
ਸੰਤੋਖੀ ਹੈ। ਮਾਇਆ ਬੇਟਾ ਹੈ, ਵੇਖ ਨਸ਼ਾ ਹੈ, ਹਉਮੈ ਦਾ
ਬਿਲਕੁਲ।
ਮਾਇਆ ਦੇ ਨਸ਼ੇ ਤੋਂ ਪਰਹੇਜ਼,
ਨਸ਼ਾ ਹੈ।
ਮੈਂ
ਮਾਇਆ ਦੇ ਨਸ਼ੇ ਤੋਂ ਪਰਹੇਜ਼ ਰੱਖਣਾ।
ਮਾਇਆ ਮਦ।
ਹਾਂ, ਮਾਇਆ ਮਦ ਹੈ, ਦੁਰਮਤ ਮਦ ਹੈ। ਜਿਹੜਾ ਇਹਦੇ ਨਸ਼ੇ ਤੋਂ ਪਰੇ ਹੋ ਗਿਆ ਤਾਂ ਦੂਆ ਨਸ਼ਾ ਚੜਦਾ।
ਇਹ ਰਸ ਛਾਡੇ ਉਹ ਰਸ ਆਵਾ। ਉਹ ਰਸ,
ਇਹ ਰਸ ਪਹਿਲਾਂ ਛੱਡ ਕੇ ਤਾਂ ਉਹ ਰਸ ਆਉਂਦਾ।
ਇਹ ਰਸ ਛਾਡੇ।
ਅਸੀਂ ਕਹਿੰਦੇ ਨਾਮ ਦਾ ਰਸ ਇਹ ਛਡਾ ਦੂ, ਇਹ ਗੱਲ ਗਲਤ ਹੈ ਬਿਲਕੁਲ। ਇਹ ਨਹੀਂ
ਤੁਹਾਡਾ ਸਾਫ਼ ਕਰਨਾ ਹੀ ਪਊ ਪਹਿਲਾਂ।
ਹੋਣਾ ਹੀ ਨਹੀਂ। ਇਹ ਤਿਆਗ ਪਹਿਲਾਂ, ਜੋ ਅੰਦਰ ਹੈ ਭਾਂਡੇ 'ਚ ਉਹਦਾ ਡੋਲਣਾ ਪਹਿਲਾਂ, ਧੋਣਾ ਪਹਿਲਾਂ ਭਾਂਡਾ, ਫੇਰ ਪੈਣਾ ਕੁਛ। ਹੁਣ ਅਸੀਂ ਕਹਿੰਦੇ ਉਹਦੇ 'ਚ ਪਾ ਦੋ, ਉਹ ਡੁੱਲ ਜੂਗਾ। ਕਿਵੇਂ ਹੋ ਜੂ? ਇੱਥੇ ਖੜੀ ਹੈ ਗੱਲ। ਇਹ ਪੂਰੀ ਗੱਲ ਹੈ ਕਬੀਰ ਦੀ ਇਹਦੇ ਵਿੱਚ, ਤਾਂ ਸ਼ੁਰੂ ਕੀਤੀ ਹੈ। ਇਸ ਬਾਣੀ 'ਚ ਪੂਰੀ ਰਾਜਾ ਰਾਮ ਕੀ ਕਹਾਣੀ ਹੈ। ਜੇ ਇਹਨੂੰ ਬਰੀਕੀ ਨਾਲ ਸਮਝ ਲਈਏ, ਸਾਰੀ ਗੁਰਮਤਿ ਦੀ ਜਿੰਨੀ ਮਤਲਬ ਹੈ Gurmat ਹੈ, ਸਮਝ ਲਓ ਪੂਰੀ Gurmat ਹੈ ਇਹਦੇ ਵਿੱਚ ਪੂਰੀ। ਕੋਈ ਹੋਰ ਬਾਣੀ ਪੜ੍ਹਨ ਦੀ ਲੋੜ ਨਹੀਂ। ਬਾਣੀ ਸਿਰਫ ਉਹ ਪੜ੍ਹਨੀ ਹੈ ਕਿ ਇਹਨੂੰ ਸਰਟੀਫਾਈ ਕਰਨ ਵਾਸਤੇ ਵੀ ਹਾਂ ਗੱਲ ਇਹਦੇ ਅਰਥ ਅਸੀਂ ਉਲਟਾ ਨਹੀਂ ਗੱਲ ਹੈ। ਜੇ ਨਹੀਂ ਸਮਝ ਆਉਂਦੀ, ਇਹ Gurbani ਇਹਨੂੰ ਕਲੈਰੀਫਾਈ ਕਰ ਰਹੀ ਹੈ, ਹੋਰ ਵਿਆਖਿਆ ਹੀ ਕਰ ਰਹੀ ਹੈ। ਇਸ ਗੱਲ ਦੀ ਇਹ ਤੇ ਮੋਹਰੇ ਲਾ ਰਹੀ ਹੈ Gurbani, ਇਹ ਉਲਟਾ ਅਰਥ ਕਰਨ ਤੋਂ ਰੋਕ ਰਹੀ ਹੈ। ਫਿਰ ਜੇ ਅਰਥ ਐ ਬਣਦੇ ਨੇ, ਨਹੀਂ ਬਣਦੇ। ਭਗਤਾਂ ਦੀ ਬਾਣੀ ਔਖੀ ਹੈ ਨਾ, ਉਦੋਂ ਸੌਖੀ Guru Nanak ਦੀ ਬਾਣੀ, ਇੱਕ ਦੂਏ ਦੀ ਬਾਣੀ ਨੂੰ ਵਿਆਖਿਆ ਕੀਤੀ ਹੈ। ਉਦੋਂ ਸੌਖੀ ਗੁਰੂ ਅਮਰਦਾਸ ਦੀ ਬਾਣੀ ਹੈ, ਅੰਗਦ ਦੀ ਬਾਣੀ ਹੈ, ਉਦੋਂ ਸੌਖੀ ਗੁਰੂ ਰਾਮਦਾਸ ਦੀ ਬਾਣੀ ਹੈ, ਉਦੋਂ ਸੌਖੀ ਪੰਜਮ ਪਾਤਸ਼ਾਹ ਦੀ ਬਾਣੀ ਹੈ, ਸਾਰਿਆਂ ਨੂੰ ਸੌਖੀ ਦਸਮ ਪਾਤਸ਼ਾਹ ਦੀ ਬਾਣੀ, ਸਾਰਿਆਂ ਨੂੰ ਸੌਖੀ, ਸਾਦੀ ਬੋਲੀ ਚ ਸਾਦੀ ਗੱਲ ਕਹਿ ਕੇ। ਜੇ ਬਾਬਰ ਹੈ, ਬਾਬਰ ਦੀ ਵਿਆਖਿਆ ਨਹੀਂ ਹੋਈ ਇੱਥੇ
Gurbani 'ਚ।
Gurbani ਚ, ਬਾਬਰ ਦੀ ਵਿਆਖਿਆ ਨਹੀਂ। ਉਹਨੇ ਕਿਹਾ ਬਾਬਰ ਬਾਣੀ ਫਿਰ ਗਈ, ਕੋਈ ਨਾ ਰੋਟੀ ਖਾਏ। ਬਾਬਰ ਦੀ ਵਿਆਖਿਆ ਨਹੀਂ, ਬਾਬਰ ਕੌਣ? ਉਹਨਾਂ ਨੇ ਬਾਬਰੋਂ ਲੈ ਲਿਆ।
ਦਸਮ ਪਾਤਸ਼ਾਹ ਨੇ ਕਿਹਾ ਬਾਬਰ ਕੌਣ ਹੁੰਦਾ? ਬਾਬੇ ਕੇ ਬਾਬਰ ਕੇ ਦੋ। ਇੱਕ ਬਾਬੇ ਕੇ ਨੇ, ਇੱਕ ਬਾਬਰ ਕੇ ਨੇ। ਬਾਬੇ ਕੇ ਕੌਣ ਨੇ? ਜਿਨ੍ਹਾਂ ਦਾ ਸੁਭਾਅ ਸਚਿਆਰੇ ਨੇ, ਜਿਹੜੇ ਬਾਬਰ ਕੇ ਨੇ। ਬਾਬੇ ਕੇ ਸਚਿਆਰੇ ਨੇ, ਬਾਬਰ ਕੇ ਕੂੜਿਆਰੇ ਨੇ। ਮਨ ਦੇ ਲੈਵਲ ਤੇ ਅਸੀਂ ਕੂੜਿਆਰੇ, ਚਿੱਤ ਦੇ ਲੈਵਲ ਤੇ ਸਚਿਆਰੇ। ਅੰਤਰਾਤਮਾ ਜਿਹੜੀ ਸਾਡੀ ਸਾਰਿਆਂ ਦੀ, ਉਹ ਸਚਿਆਰੀ ਹੈ। ਮਨ ਸਾਰੇ ਕੂੜਿਆਰੇ ਨੇ, ਮਾਇਆ ਚ ਫਸੇ ਨੇ। ਬਸ ਚਿੱਤ ਮਨ ਦੀ ਗੱਲ ਹੈ। ਬਾਬੇ ਕੇ ਬਾਬਰ ਕੇ ਦੋ, ਆਪ ਕਰੇ ਪਰਮੇਸ਼ਰ ਸੋ। ਹੁਕਮ ਨਾ ਬਣੇ ਨੇ ਦੋਏ, ਹੁਕਮ ਦੇ ਬਿਨਾਂ ਦੋ ਨਹੀਂ ਹੋਇਆ। ਆਪ ਕਰੇ ਪਰਮੇਸ਼ਰ ਸੋ, ਦੋ ਹਿੱਸੇ ਕਰਤੇ। ਜਿਹੜਾ ਮਲੀਨਤਾ ਦੀ ਇੱਕ ਪਾਸੇ ਕੱਢਤੀ, ਸ਼ੁੱਧਤਾ ਇੱਕ ਪਾਸੇ ਰੱਖ। ਮਨ ਮਲੀਨ ਸੀ, ਇੱਕ ਪਾਸੇ ਕੱਢ ਦਿੱਤਾ। ਮਨੇ ਸ਼ੁੱਧ ਕਰਨਾ, ਦੂਆ ਨਹੀਂ ਸ਼ੁੱਧ ਕਰਨਾ। ਦੂਆ ਪਹਿਲਾਂ ਹੀ ਸ਼ੁੱਧ। ਮਲੀਨ ਹਿੱਸਾ ਇੱਕ ਪਾਸੇ ਕੱਢਿਆ ਹੈ। ਮਨ ਜਿਹੜਾ ਹੈ ਇਹ ਬਾਬਰ ਕਾ।
ਇਹ ਰਸ ਛਾਡੇ
ਬਾਬੇ ਕੇ ਕੋਈ ਦਾਨ ਨਾ ਦੇ ਹੈ ਤਾਂ ਤੇ ਗਏ ਬਾਬਰ ਕੇ ਲੈ। ਇਹਦਾ ਕੀ ਮਤਲਬ ਹੈ? ਜਿਹੜੇ ਤਨ ਮਨ ਧਨ ਗੁਰ ਕੋ ਨਹੀਂ ਨਾ ਸੌਂਪਦੇ, ਤਨ ਮਨ ਧਨ ਸਭ ਸੌਂਪ ਹੁਕਮ ਮੰਨਿਆ, ਜਿਹੜਾ ਇਹ ਕੰਮ ਨਹੀਂ ਕਰਦੇ ਉਹਨਾਂ ਦਾ ਤਨ ਮਨ ਧਨ ਬਾਬਰ ਕੇ ਫਿਰ ਬਾਅਦ ਜਮ ਲੈ ਲੈਂਦਾ, ਲੈ ਲੈਂਦਾ ਨਾ।
ਗੁਰ ਕੋ ਹੁਕਮ ਮੰਨਿਆ ਪਾਈਐ।
ਜਿਹੜੇ ਆਪ ਮਰਨ ਕਬੂਲ ਨਹੀਂ ਕਰਦੇ ਉਹਨੂੰ ਜਮ ਮਾਰ ਦਿੰਦਾ। ਬਾਬਰ ਕੇ ਜਮ ਜਿਹੜਾ ਹੈ ਨਾ, ਜਮ ਬਾਬਰ ਹੈ। ਜਮ ਜਮ ਜਾਗਾਤੀ ਲੁੱਟਾ।
ਲੁਟਾ।
ਇਹ ਜਿਹੜਾ ਮਨ ਹੈ ਇਹ ਯਮਨਾ ਦੇ ਵਿੱਚ ਰਹਿਣ ਵਾਲਾ ਹੈ। ਕ੍ਰਿਸ਼ਨ ਯਮਨਾ ਦੇ ਕੰਢੇ ਰਹਿਣ ਵਾਲਾ ਹੈ। ਗੰਗਾ ਨਾਲ ਰਾਮ ਜੋੜਿਆ ਹੋਇਆ ਤਾਂ ਹੀ ਹਾਂ, ਯਮ ਦਾ ਮਾਰਗ ਹੈ। ਉਲਟੀ ਗੰਗਾ ਯਮਨ ਮਲਾਈ। ਇਹ ਯਮਨਾ ਜਿਹੜੀ ਹੈ ਸਾਡੀ ਆਪਣੀ ਸੋਚ ਹੈ ਨਾ, ਇਹ ਯਮਨਾ, ਇਹਦੇ ਵਿੱਚ ਸਾਡਾ ਕਾਲ ਹੈ ਲੁਕਿਆ ਹੋਇਆ ਆਪਣੀ ਸੋਚ ਵਿੱਚ।
ਇਹ ਰਸ ਛਾਡੇ ਉਹ ਰਸ ਆਵਾ,
ਜਦੋਂ ਸੰਸਾਰੀ ਰਸ ਛੱਡ ਦਿੱਤੇ, ਨਾਮ ਦਾ ਰਸ ਫੇਰ ਆਉਂਦਾ।
ਉਹ ਰਸ ਪੀਆ ਇਹ ਰਸ ਨਹੀਂ ਭਾਵਾ।
ਜਦੋਂ ਰਸ ਦੀ ਘੁੱਟ ਅੰਦਰ ਗਈ, ਫਿਰ ਇਹ ਉਹੀ ਨਹੀਂ ਚੰਗੇ ਲੱਗਦੇ। ਪਹਿਲਾਂ ਤਾਂ ਛੱਡਣੇ ਪੈਂਦੇ ਨੇ, ਪਹਿਲਾਂ ਪਰਹੇਜ਼ ਕਰਨਾ ਪੈਂਦਾ, ਫਿਰ ਚੰਗੇ ਹੀ ਨਹੀਂ ਲੱਗਦੇ। ਚੰਗੇ ਜਦ ਨਹੀਂ ਲੱਗਦੇ ਜਦ ਉਹ ਰਸ ਆ ਜਾਂਦਾ, ਉਹ ਤੇ ਪਹਿਲਾਂ ਪਹਿਲਾਂ ਛੱਡਣੇ ਪੈਂਦੇ ਨੇ।
ਕੁਝ ਦੇਰ ਵਾਸਤੇ ਜਦ ਕੋਈ ਨਸ਼ਾ ਛੱਡਦਾ ਔਖਾ ਹੁੰਦਾ, ਜਦ ਛੁੱਟ ਜਾਂਦਾ ਫਿਰ ਸੌਖਾ ਹੋ ਜਾਂਦਾ। ਪਹਿਲਾਂ ਪਹਿਲਾਂ ਤਾਂ ਔਖਾ ਹੁੰਦਾ ਹੀ ਹੈ ਨਾ ਛੱਡਣਾ।
ਇਹ ਬਿਨਾਂ ਕੋਲ।